ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਕਿ ਦੁਮਾਲਾ ਕਿੱਦਾਂ ਬੰਨ੍ਹਦੇ ਆ ਤੇ ਉਹਦੇ ਨਾਲ ਬੇਸ ਵੀ ਸਿਖਾਵਾਂਗੇ। ਪਹਿਲਾਂ ਅਸੀਂ ਬੇਸ 2 ਮੀਟਰ ਦਾ ਪਰਨਾ ਵਾ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜੂੜੇ ਨੂੰ ਅਸੀਂ ਕਿੱਦਾਂ ਕਰਨਾ। ਪਹਿਲਾਂ ਜੂੜਾ ਅਸੀਂ ਸਾਰਾ, ਜੂੜਾ ਅਸੀਂ ਜਿੰਨਾ ਵੀ ਆ ਖੋਲ੍ਹਣਾ ਸਾਰਾ। ਜੂੜਾ ਖੋਲ੍ਹਣ ਤੋਂ ਬਾਅਦ ਅਸੀਂ ਇਹਨੂੰ ਪਿੱਛੇ ਲੈ ਕੇ ਜਾਣਾ। ਪਿੱਛੇ ਲੈਣ ਤੋਂ ਬਾਅਦ ਜਿਹੜੀ ਪਿੱਛੇ ਸਾਡੀ ਗੁੱਤ ਆ, ਉਹਦੇ 'ਚ ਇਹਨੂੰ ਗੋਲ ਗੋਲ ਘੁਮਾਈ ਜਾਣਾ ਵਾ। ਗੋਲ ਘੁਮਾਉਣ ਤੋਂ ਬਾਅਦ, ਸਾਰਾ ਗੋਲ ਘੁਮਾ ਕੇ ਫਿਰ ਬਾਅਦ 'ਚੋਂ ਅਸੀਂ ਕੀ ਕਰਨਾ ਵਾ, ਅਸੀਂ ਜਿਹੜਾ ਅਸੀਂ ਤੁਹਾਨੂੰ ਬੇਸ ਦਿਖਾਇਆ ਸੀ, ਉਹ ਬੇਸ ਨਾਲ ਸਾਰਾ ਸਿਰ ਢੱਕਣਾ ਵਾ। ਆਹ ਸਾਰਾ ਸਿਰ ਇੱਥੋਂ ਦੀ ਢੱਕ ਕੇ ਫਿਰ ਬਾਅਦ 'ਚੋਂ ਆਹ ਜਿਹੜਾ ਕੋਨਾ ਇੱਕ ਲੜ ਫੜਿਆ, ਉਹਨੂੰ ਦੀ ਅਸੀਂ ਉਹਨੂੰ ਮੋੜ ਕੇ ਤੇ ਬਾਅਦ 'ਚੋਂ ਜਿਹੜਾ ਇੱਕ ਅਸੀਂ ਹੋਰ ਫੜਿਆ, ਉਹਨੂੰ ਅਸੀਂ ਇੱਧਰ ਨੂੰ ਮੋੜ ਕੇ ਫਿਰ ਬਾਅਦ 'ਚੋਂ ਅਸੀਂ ਉਹ ਲੜ ਨੂੰ ਛੱਡ ਦੇਣਾ। ਜਦੋਂ ਮੋੜ ਤਾ ਫਿਰ ਅਸੀਂ ਇਹਨੂੰ ਗੋਲ ਗੋਲ ਕਰਨਾ ਤੇ ਕੰਨ ਸਿਰਫ ਅੱਧਾ ਢੱਕਣਾ ਵਾ। ਕੰਨ ਅੱਧਾ ਢੱਕਣ ਤੋਂ ਬਾਅਦ, ਮੇਰਾ ਫਿਰ ਤੋਂ ਖੁੱਲ੍ਹ ਗਿਆ, ਮੈਂ ਫਿਰ ਤੋਂ ਦਿਖਾਨਾ ਤੁਹਾਨੂੰ। ਫਿਰ ਅੱਜ ਜਿੱਦਾਂ ਅਸੀਂ ਪੂਰਾ ਸਿਰ ਢੱਕਿਆ ਵਾ, ਇਹਨੂੰ ਅਸੀਂ ਆਹ ਲੜ ਇੱਥੋਂ ਦੀ ਕਰਕੇ ਤੇ ਆਹ ਆਪਣੀ ਆਈਬਰੋਜ਼ ਜਿਹੜੀ ਹੈਗੀ ਆ ਜਮਾਂ ਨਾ ਢੱਕੀ ਜਾਵੇ। ਫਿਰ ਬਾਅਦ 'ਚੋਂ ਅਸੀਂ ਇਹਨੂੰ ਢੱਕ ਕੇ ਆਹ ਜਿਹੜਾ ਜੂੜਾ ਥੱਲੇ ਗਿਰਨਾ ਨਹੀਂ ਚਾਹੀਦਾ ਤੇ ਬਾਅਦ 'ਚੋਂ ਅਸੀਂ ਕਰਕੇ ਇੱਥੋਂ ਦੀ ਅਸੀਂ ਅੱਧਾ ਕੰਨ ਸਿਰਫ ਢੱਕਣਾ। ਅੱਧਾ ਕੰਨ ਢੱਕਣ ਤੋਂ ਬਾਅਦ ਤੇ ਅਸੀਂ ਆਹ ਉੱਤੇ ਨੂੰ ਚੜ੍ਹਾ ਕੇ ਰੱਖਣਾ। ਉੱਤੇ ਚੜ੍ਹਾਉਣ ਤੋਂ ਬਾਅਦ ਫਿਰ ਅਸੀਂ ਫਿਰ ਇੱਥੋਂ ਦੀ ਗੋਲ ਕਰਕੇ ਅਸੀਂ ਨਾ ਵਿੱਚ ਪਾ ਦੇਣਾ ਲੜ ਦੇ, ਜਿਹੜਾ ਅਸੀਂ ਪਹਿਲਾਂ ਲੜ ਕੀਤਾ ਸੀ। ਇਹ ਉਹ ਲੜ ਜਿਹੜਾ ਤੁਹਾਡਾ ਜੇ ਇੱਥੋਂ ਦੀ ਨਿਕਲਿਆ, ਅਸੀਂ ਫਿਰ ਉਹਨੂੰ ਫਿਰ ਤੋਂ ਅੰਦਰ ਕਰ ਲਓ। ਫਿਰ ਬਾਅਦ 'ਚੋਂ ਕਰਨ ਤੋਂ ਬਾਅਦ ਤੇ ਆਹ ਮੁੜਨਾ ਨਹੀਂ ਚਾਹੀਦਾ, ਮੇਰਾ ਮੁੜ ਗਿਆ ਸੀ। ਫਿਰ ਅਸੀਂ ਅੱਗੇ ਕਰਕੇ ਆਹ ਜਿਹੜਾ ਮੇਰਾ ਫਿਰ ਤੋਂ ਬਾਹਰ ਆ ਜਾਂਦਾ ਨਾ, ਇਹਨੂੰ ਤੁਸੀਂ ਅੰਦਰ ਜ਼ਰੂਰ ਕਰਿਓ। ਤੇ ਬਾਅਦ 'ਚੋਂ ਫਿਰ ਅਸੀਂ ਇਹਨੂੰ ਇਹਦੇ ਅੰਦਰ ਪਾ ਦਾਂਗੇ, ਜਿਹੜਾ ਪਹਿਲਾਂ ਲੜ ਸੀ ਉਹਦੇ ਅੰਦਰ ਪਾ ਕੇ। ਫਿਰ ਬਾਅਦ 'ਚੋਂ ਹੁਣ ਅਸੀਂ ਲਵਾਂਗੇ ਆਪਣਾ ਪਰਨਾ, ਜਿਹਦੇ ਨਾਲ ਅਸੀਂ ਦੁਮਾਲਾ ਬੰਨ੍ਹਣਾ ਵਾ। ਤੇ ਇਹ ਬਾਜ ਨਾਲ ਸੈੱਟ ਜ਼ਰੂਰ ਕਰਿਓ, ਆਹ ਜਿਹੜੇ ਵਾਲ ਤੁਹਾਡੇ ਨਿਕਲੇ ਹੋਣਗੇ। ਚਲੋ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਦੁਮਾਲਾ ਕਿੱਦਾਂ ਬੰਨ੍ਹਦੇ। ਦੁਮਾਲੇ ਨੂੰ ਪਹਿਲਾਂ ਅਸੀਂ ਕੀ ਕਰਨਾ, ਦੁਮਾਲਾ ਬੰਨ੍ਹਣ ਲਈ ਆਹ ਜਿਹੜਾ ਪਹਿਲਾਂ ਲੜ ਆ, ਇਹਨੂੰ ਖੋਲ੍ਹ ਕੇ ਜਿੱਦਾਂ ਅਸੀਂ ਬੇਸ ਨਾਲ ਕੀਤਾ ਸੀ, ਪਹਿਲਾਂ ਲੜ ਖੋਲ੍ਹ ਕੇ ਫਿਰ ਬਾਅਦ 'ਚੋਂ ਇੱਦਾਂ ਮੋੜ ਕੇ ਉੱਦਾਂ ਕਰਨਾ ਵਾ ਸਾਰਿਆਂ ਨੇ। ਮੈਨੂੰ ਬਸ ਕਰ ਲੈਣ ਦਿਓ, ਮੈਂ ਤਾਂ ਕਰਦਾ ਹਜੇ। ਆਹ ਜਿਹੜਾ ਕੋਨਾ ਫੜਿਆ, ਇਹਨੂੰ ਉੱਦਾਂ ਹੀ ਕਰਨਾ ਜਿੱਦਾਂ ਬੇਸ 'ਚ ਕੀਤਾ ਤੇ ਸਾਰਾ ਕੁਛ ਉੱਦਾਂ ਹੀ ਆ, ਜਿੱਦਾਂ ਆਹ ਪਹਿਲਾਂ ਲੜ ਜਿਹੜਾ ਇੱਦਾਂ ਹੈਗਾ ਢੱਕਣ ਵਾਲਾ, ਉਹਨੂੰ ਪੂਰਾ ਹੀ ਬੇਸ ਵਰਗਾ ਹੀ ਆ। ਤੇ ਇਹਨੂੰ ਉੱਤੋਂ ਦੀ ਇਹਨੂੰ ਫਿਰ ਬਾਅਦ 'ਚੋਂ ਇੱਥੋਂ ਦੀ ਗੋਲ ਲੈ ਕੇ ਆ ਕੇ ਇਹਨੂੰ ਅਸੀਂ ਉੱਤੇ ਕਰ ਦੇਣਾ ਵਾ। ਉੱਤੇ ਕਰਨ ਤੋਂ ਬਾਅਦ ਇਹ ਪਿੱਛੋਂ ਦੀ ਲੈ ਆਉਣਾ ਵਾ ਇਹ ਲੜ ਉੱਤੇ ਚੱਕ ਕੇ ਤੇ ਫਿਰ ਬਾਅਦ 'ਚੋਂ ਅਸੀਂ ਇੱਥੋਂ ਦੀ ਲੈਣਾ ਵਾ, ਜਮਾਂ ਹੀ ਥੱਲੋਂ ਦੀ ਲੈ ਕੇ ਆਉਣਾ। ਫਿਰ ਆ ਮੇਰਾ ਬਾਹਰ ਨਿਕਲ ਗਿਆ ਸੀ ਲੜ, ਇਹਨੂੰ ਮੈਂ ਅੰਦਰ ਕਰਕੇ ਆ ਮੈਂ ਫਿਰ ਇੱਥੋਂ ਦੀ ਕੱਢਣ ਲੱਗ ਗਿਆ। ਇੱਥੋਂ ਦੀ ਆ ਕਰਕੇ ਫਿਰ ਬਾਅਦ 'ਚੋਂ ਅਸੀਂ ਇੱਥੇ ਬਲ ਪਾਣੇ ਹੀ ਪਾਣੇ ਨੇ। ਬਲ ਮੇਰੇ ਬਲ ਪੈ ਗਏ ਅਤੇ ਬਲ ਪਾ ਕੇ ਅਸੀਂ ਇੰਨੇ ਬਲ ਠੀਕ ਨੇ ਜਿੰਨੇ ਮੈਂ ਪਾਏ ਆ। ਇਸ ਤੋਂ ਪਾਉਣ ਤੋਂ ਬਾਅਦ ਇਹਨੂੰ ਅਸੀਂ ਇੱਥੇ ਅੰਗੂਠਾ ਲਗਾ ਕੇ ਇਹਨੂੰ ਇੱਦਾਂ ਹੋਣਾ ਚਾਹੀਦਾ ਕਿ ਜਿੱਦਾਂ ਥੱਲੋਂ ਦੀ ਇੱਦਾਂ ਲੱਗਿਆ ਪੂਰਾ ਘੈਂਟ ਘੈਂਟ। ਅਤੇ ਬਾਅਦ 'ਚੋਂ ਮੋੜ ਕੇ ਅਸੀਂ ਨਾ ਉੱਤੋਂ ਦੀ ਮੋੜਨਾ ਵਾ ਮਾੜਾ ਕੁ ਜਿਹਾ। ਜਿਹੜਾ ਅਸੀਂ ਪਹਿਲਾਂ ਥੱਲੋਂ ਦੀ ਮੋੜਿਆ ਸੀ, ਉਹਦੇ ਉੱਤੋਂ ਤੋਂ ਮੋੜਨ ਤੋਂ ਬਾਅਦ ਅਸੀਂ ਨਾ ਫਿਰ ਬਾਅਦ 'ਚੋਂ ਇਹਨੂੰ ਵਿੱਚ ਕਰਕੇ ਇਹਨੂੰ ਉੱਤੋਂ ਦੀ, ਪੂਰਾ ਥੱਲੋਂ ਦੀ ਨਹੀਂ ਪਰ ਮੋੜ ਲਓ। ਫਿਰ ਬਾਅਦ 'ਚੋਂ ਇੱਦਾਂ ਮੋੜਨ ਤੋਂ ਬਾਅਦ ਇਹਨੂੰ ਉੱਤੋਂ ਦੀ ਮੋੜਨਾ ਵਾ ਤੇ ਇੱਦਾਂ ਥੱਲੋਂ ਦੀ ਨਹੀਂ ਜਿੱਦਾਂ ਮੈਂ ਮੋੜਿਆ। ਅਤੇ ਬਾਅਦ 'ਚ ਇੱਦਾਂ ਮੋੜਨ ਤੋਂ ਬਾਅਦ ਅਸੀਂ ਇਹਨੂੰ ਕੀ ਕਰਾਂਗੇ, ਅਸੀਂ ਇੱਥੋਂ ਦੀ ਲੈ ਕੇ ਆ ਗਏ। ਮੈਂ ਇੱਥੋਂ ਦੀ ਲੈ ਕੇ ਆਉਂਦਾ ਪਿਆ, ਲੈ ਕੇ ਆ ਗਿਆ। ਬਸ ਮੇਰਾ ਬਾਹਰ ਇੱਥੋਂ ਦੀ ਆ ਨਿਕਲ ਗਿਆ, ਇਹ ਤੁਹਾਨੂੰ ਪਤਾ ਚੱਲਣਾ ਚਾਹੀਦਾ ਵਾ। ਤਾਂ ਅਸੀਂ ਆਹ ਕਰਕੇ ਹੁਣ ਅਸੀਂ ਇਹਨੂੰ ਆਹ ਜਿਹੜਾ ਮੇਰਾ ਦਿਖਦਾ ਪਿਆ ਇਹਨੂੰ ਅੰਦਰ ਕਰਕੇ ਅਤੇ ਅਸੀਂ ਆਹ ਉੱਤੋਂ ਦੀ ਲੈ ਕੇ ਨਹੀਂ ਆਉਣਾ, ਸਾਡਾ ਇਹਦੇ ਨਾਲ ਜੁੜਨਾ ਚਾਹੀਦਾ ਅਤੇ ਪਤਾ ਨਹੀਂ ਚੱਲਣਾ ਚਾਹੀਦਾ। ਤਾਂ ਦੇਖੋ, ਪਤਾ ਨਹੀਂ ਚੱਲਦਾ ਪਿਆ ਨਾ। ਹੁਣ ਅਸੀਂ ਅੱਗੇ ਕਰਦੇ ਹਾਂ। ਅੱਗੇ ਲਈ ਕਰਨ ਲਈ ਅਸੀਂ ਇੱਥੋਂ ਦੀ ਆਹ ਮੋੜ ਕੇ ਅਤੇ ਆਹ ਇੱਥੋਂ ਦੀ ਜਮਾਂ ਹੀ ਵਿੱਚੋਂ ਕਰਕੇ ਫਿਰ ਬਾਅਦ 'ਚੋਂ ਅਸੀਂ ਪਿੱਛੋਂ ਦੀ ਲੈ ਕੇ ਆਉਣਾ। ਪਿੱਛੋਂ ਦੀ ਲੈ ਕੇ ਆਉਣ ਤੋਂ ਬਾਅਦ ਆਹ ਜਿਹੜਾ ਆਹ ਵਾਲਾ ਲੜ ਆ ਗਿਆ, ਇਹ ਲੜ ਨੂੰ ਅਸੀਂ ਖੋਲ੍ਹ ਕੇ ਇਹਦੇ ਅੰਦਰ ਜਿਹੜਾ ਬਾਹਰ ਨਿਕਲੇ ਸੀ ਲੜ, ਉਹਨਾਂ ਨੂੰ ਅੰਦਰ ਕਰਕੇ ਹੁਣ ਅਸੀਂ ਆਹ ਤੇ ਮੇਰਾ ਫਿਰ ਤੋਂ ਇੱਕ ਨਿਕਲ ਗਿਆ। ਹੁਣ ਅਸੀਂ ਇਹਨੂੰ ਜਮਾਂ ਹੀ ਥੱਲੇ ਦੀ ਲੈ ਕੇ ਆਉਣਾ, ਥੱਲੋਂ ਦੀ, ਅਤੇ ਫਿਰ ਬਾਅਦ 'ਚੋਂ ਉੱਤੋਂ ਦੀ ਕੰਨ ਤੋਂ ਮਾੜਾ ਪਿੱਛੇ ਵੀ ਕਰ ਸਕਦੇ ਹੋ, ਪਰ ਫਿਰ ਇਹ ਤੋਂ ਕਰਨ ਤੋਂ ਬਾਅਦ ਇੱਥੇ ਪੂਰਾ ਇੱਦਾਂ ਸੇਮ ਉੱਤੋਂ ਦੀ ਆਹ ਤੇ ਮੋਟਾ ਕਰਕੇ ਅਤੇ ਇੱਥੋਂ ਦੀ ਆਹ ਸਾਡਾ ਇੱਧਰ ਲੜ ਆ ਗਿਆ। ਅਤੇ ਆਹ ਜਿਹੜਾ ਜੇ ਤੁਹਾਡਾ ਵੀ ਲੜ ਇੱਦਾਂ ਵੱਡਾ ਹੋਵੇ ਤਾਂ ਤੁਸੀਂ ਇੱਦਾਂ ਨਹੀਂ ਕਰਨਾ, ਜੇ ਕਰਨਾ ਵਾ ਤਾਂ ਇੱਦਾਂ ਨਾ ਕਰੋ। ਜੇ ਤੁਸੀਂ ਉੱਦਾਂ ਹੀ ਕਰਦੇ ਹੋ ਤਾਂ ਤੁਹਾਡਾ ਵਿੱਚ ਨਹੀਂ ਪੈਂਦਾ ਪਿਆ ਤਾਂ ਤੁਸੀਂ ਉੱਤੋਂ ਦੀ ਫਿਰ ਤੋਂ ਇੱਦਾਂ ਘੁਮਾ ਕੇ ਕਰ ਸਕਦੇ ਹੋ ਇੱਦਾਂ। ਮੈਂ ਫਿਰ ਤੋਂ ਕਰਨ ਲੱਗਾ ਜੀ। ਜੇ ਤੁਹਾਡਾ ਉੱਦਾਂ ਵੀ ਨਾ ਸਹੀ ਹੋਵੇ ਤਾਂ ਤੁਸੀਂ ਕੀ ਕਰਨਾ ਜੀ, ਅਸੀਂ ਇੱਧਰੋਂ ਦੀ ਆ ਘੁਮਾ ਕੇ ਫਿਰ ਇੱਧਰੋਂ ਦੀ ਲੈ ਕੇ ਆ ਕੇ ਆਹ ਪਿੱਛੋਂ ਦੀ ਮੈਂ ਲੈ ਕੇ ਆਉਂਦਾ ਪਿਆ ਵਾਂ ਹਜੇ। ਇੱਥੋਂ ਦੀ ਲੈ ਕੇ ਆਉਣ ਤੋਂ ਬਾਅਦ ਆਹ ਲੜ ਉੱਤੇ ਚਾੜ੍ਹ ਲੈਣਾ ਵਾ, ਉੱਤੇ ਚਾੜ੍ਹਦਾ ਪਿਆ ਹਜੇ ਮੈਂ।
ਆਹ ਝਾੜਨ ਤੋਂ ਬਾਅਦ ਜੇ ਤਾਂ ਵੀ ਤੁਹਾਡਾ ਲੜ ਇੱਥੋਂ ਪਿੱਛੋਂ ਦੀ ਵੱਡਾ ਆ ਗਿਆ, ਅਜੇ ਮੇਰਾ ਦੇਖਦੇ ਆ, ਜੇ ਤੁਹਾਡਾ ਆ ਗਿਆ ਤਾਂ ਤੁਸੀਂ ਵਿੱਚ ਹੀ ਨਾ ਪਾਓ, ਸਿੱਧਾ ਉੱਤੋਂ ਦੀ ਕੱਢ ਕੇ ਪਾ ਲਓ। ਆਹ ਦੇ ਮੇਰਾ ਫਿਰ ਤੋਂ ਲੜ ਵੱਡਾ ਆ ਗਿਆ, ਉੱਥੇ ਪੈਂਦਾ ਨਹੀਂ ਪਿਆ ਸੀ ਪਿੱਛੇ, ਤਾਂ ਫਿਰ ਤੁਸੀਂ ਫਿਰ ਤੋਂ ਲੜ ਕੱਢ ਕੇ ਉਹ 'ਚ ਹੀ ਪਾ ਲਓ। ਇਹ ਤੁਹਾਡੇ ਲਈ ਵਧੀਆ ਵਾ। ਇੱਧਰ ਨਾ ਪਾਓ, ਤੁਸੀਂ ਵਿੱਚੋਂ ਦੀ ਸਿੱਧਾ ਪਾ ਲਓ। ਜੇ ਤੁਹਾਡਾ ਵਿੱਚ ਫਿਰ ਤੋਂ ਨਾ ਪਿਆ, ਤੁਸੀਂ ਸਿੱਧਾ ਉੱਤੋਂ ਦੀ ਝਾੜ ਲਓ। ਆਹ ਦੇਖੋ, ਇੱਦਾਂ ਉੱਤੋਂ ਦੀ ਸਿੱਧਾ ਪਾ ਦਿਓ। ਆਹ ਜਿਹੜਾ ਲੜ ਦਿਖਦਾ ਲੱਗੇ, ਦਿਖਣਾ ਨਹੀਂ ਚਾਹੀਦਾ। ਚਲੋ ਮੇਰਾ ਮਾੜਾ ਮੋਟਾ ਦਿਖਿਆ, ਪਰ ਤੁਹਾਡਾ ਨਾ ਦਿਖੇ। ਇੱਦਾਂ ਫਿਰ ਆਹ ਬੰਨ੍ਹ ਲਈ ਅਸੀਂ। ਹੁਣ ਅਸੀਂ ਆਹ ਜਿਹੜਾ ਹੈਗਾ ਕੋਨਾ, ਇਹਨੂੰ ਅਸੀਂ ਸੈੱਟ ਕਰਨਾ ਵਾ। ਇਹ ਜਿੱਦਾਂ ਹੈਗਾ ਵਾ, ਜਦੋਂ ਅਸੀਂ ਸਿਰ ਥੱਲੇ ਕਰਦੇ ਹਾਂ, ਪੂਰਾ ਗੋਲ ਹੋਵੇ। ਗੋਲ ਮੇਰਾ ਕਰਦਾ ਪਿਆ ਮੈਂ ਬਾਜ ਨਾਲ। ਜੇ ਆਹ ਬਾਲ ਜਿਹੜੇ ਹੈ ਬਾਹਰ ਨਿਕਲੇ ਨੇ, ਇਹਨਾਂ ਨੂੰ ਜ਼ਰੂਰ ਅੰਦਰ ਕਰ ਲਿਓ। ਫਿਰ ਬਾਅਦ 'ਚੋਂ ਪੱਗ ਪੂਰੀ ਸਾਡੀ ਬੰਨ੍ਹੀ ਗਈ। ਆਹ ਸੱਚ, ਦੁਮਾਲਾ ਸਾਡਾ ਪੂਰਾ ਬੰਨ੍ਹਿਆ ਗਿਆ ਤੇ ਉੱਤੇ ਵਾਲਾ ਜਿਹੜਾ ਹੋਇਆ ਸਾਨੂੰ ਪਤਾ ਚੱਲੇ। ਤੇ ਆਹ ਦੇਖੋ, ਮੇਰੇ ਫਿਰ ਤੋਂ ਇੱਥੇ ਵੀ ਦਿਖਣ ਲੱਗ ਗਿਆ, ਤਾਂ ਅਸੀਂ ਇਹ ਕੀਤਾ ਪੂਰਾ। ਤੇ ਆਹ ਟਰਾਇਐਂਗਲ ਜਿਹੜੇ ਹੈ, ਇਹ ਪੂਰੇ ਸਹੀ ਹੋਣੇ ਚਾਹੀਦੇ। ਤੇ ਆਹ ਸਾਡਾ ਫਿਰ ਇੱਥੋਂ ਦੀ ਹੋ ਗਿਆ, ਬੰਨ੍ਹੀ ਗਈ ਸਾਡਾ ਦੁਮਾਲਾ। ਤੇ ਆਹ ਉੱਤੇ ਉੱਤੇ ਚਾੜ੍ਹ ਲੈਣਾ ਕਿ ਮੇਰਾ ਥੱਲੇ ਨੂੰ ਚ ਹੋ ਗਿਆ ਸੀ ਤਾਂ। ਤੇ ਇੱਦਾਂ ਹੀ ਬੰਨ੍ਹਣਾ ਸਾਰਿਆਂ ਨੇ। ਤੇ ਆਹ ਦੇਖੋ, ਮੇਰਾ ਇੱਥੋਂ ਲੜ ਬਾਹਰ ਨਿਕਲਿਆ ਸੀ। ਫਿਰ ਅਸੀਂ ਇਹਨੂੰ ਅੰਦਰ ਕਰਕੇ ਇੱਥੋਂ ਦੀ, ਫਿਰ ਬਾਅਦ 'ਚੋਂ ਹੁਣ ਅਸੀਂ ਇਹਨੂੰ ਵੀ ਉੱਤੇ ਚਾੜ੍ਹ ਲੈਣਾ ਵਾ। ਤੇ ਆਹ ਇੰਨਾ ਕੁ ਠੀਕ ਆ ਇਹ ਸਾਡਾ। ਆਹ ਦੇਖੋ, ਹਾਂਜੀ, ਇੰਨਾ ਗੋਲ ਕਰਕੇ ਆ ਇੰਨਾ ਗੋਲ ਇੱਥੋਂ ਦੀ ਮਾੜਾ ਕੁ ਜਿਹਾ ਪਲੇਨ ਕਰਕੇ ਇੱਦਾਂ ਕਰਨਾ ਵਾ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਅਸੀਂ ਆਹ ਜਿਹੜਾ ਉੱਤੇ ਦਿਖਦਾ, ਇਹਨੂੰ ਸਾਰਿਆਂ ਦੇ ਅੰਦਰ ਜ਼ਰੂਰ ਕਰਨਾ। ਇਹ ਸਾਡਾ ਹੈਗਾ ਦਮਾਲਾ ਇਹਨੂੰ। ਤੇ ਆਹ ਜਿਹੜਾ ਦਿਖਦਾ ਪਿਆ ਸੀ ਜੂੜਾ, ਉਹਨੂੰ ਅਸੀਂ ਥੱਲੇ ਕਰਕੇ ਮਾੜਾ ਕੁ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਆਪਣੀ ਵੀਡੀਓ ਨੂੰ ਐਂਡ ਕਰਦੇ ਹਾਂ। Thanks for watching.